ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਆਉਣ ਵਾਲਾ ਸਾਲ ਦੋ ਹਜ਼ਾਰ ਛੱਬੀ ਮੇਖ ਰਾਸ਼ੀ ਵਾਲਿਆਂ ਦੇ ਲਈ ਤੇ ਮਿਥੁਨ ਰਾਸ਼ੀ ਵਾਲਿਆਂ ਲਈ ਕਿਵੇਂ ਦਾ ਰਹਿਣ ਵਾਲਾ ਹੈ, ਇਹਨਾਂ ਦੇ ਲਈ ਕਿਹੜੇ ਸ਼ੁਭ ਮਹੀਨੇ ਹੋਣਗੇ, ਕਿਹੜੇ ਸ਼ੁਭ ਰੰਗ ਹੋਣਗੇ ਤੇ ਕਿਹੜੇ ਸ਼ੁਭ ਰਤਨ ਹੋਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ, ਪਹਿਲਾਂ ਤਾਂ ਗੱਲ ਕਰੀਏ ਮੇਖ ਰਾਸ਼ੀ ਵਾਲਿਆਂ ਦੇ ਬਾਰੇ ਕਿ ਕਿਵੇਂ ਦਾ ਜਾਵੇਗਾ ਇਹਨਾਂ ਦਾ ਸਾਲ ਦੋ ਹਜ਼ਾਰ ਛੱਬੀ, ਕਿਹੜਾ ਇਹਨਾਂ ਦੇ ਲਈ ਅੰਕ ਸ਼ੁਭ ਹੈ, ਕਿਹੜਾ ਇਹਨਾਂ ਦੇ ਲਈ ਰਤਨ ਸ਼ੁਭ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਇਹਨਾਂ ਦਾ ਨੇਚਰ ਕਿਵੇਂ ਦਾ ਹੁੰਦਾ ਹੈ। ਮੇਖ ਰਾਸ਼ੀ ਵਾਲੇ ਜਿਹੜੇ ਹੁੰਦੇ ਹਨ ਉਹ ਕਿਵੇਂ ਦੇ ਹੁੰਦੇ ਹਨ ਤੇ ਉਹਨਾਂ ਦਾ ਸੁਭਾਅ ਕਿਵੇਂ ਦਾ ਹੁੰਦਾ ਹੈ। ਇਹਨਾਂ ਦੇ ਕਿਹੜੇ ਗ੍ਰਹਿ ਹਨ ਜਿਹੜੇ ਇਹਨਾਂ ਦੇ ਮਿੱਤਰ ਗ੍ਰਹਿ ਹਨ ਤੇ ਕਿਹੜੇ ਗ੍ਰਹਿ ਹਨ ਜਿਹੜੇ ਇਹਨਾਂ ਦੇ ਐਂਟੀ ਗ੍ਰਹਿ ਹਨ, ਕਿਹੜੇ ਗ੍ਰਹਿਾਂ ਦੀ ਪਾਵਰ ਨੂੰ ਵਧਾ ਕੇ ਇਹ ਆਪਣੀ ਲਾਈਫ ਵਿੱਚ ਸਕਸੈਸ ਹੋ ਸਕਦੇ ਹਨ। ਇਸ ਤੇ ਅਸੀਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣ ਲਿਓ। ਮੇਖ ਰਾਸ਼ੀ ਵਾਲਿਆਂ ਦਾ ਮਾਲਕ ਹੁੰਦਾ ਹੈ ਮੰਗਲ। ਥੋੜੇ ਗੁੱਸੇਖੋਰ ਹੁੰਦੇ ਹਨ, ਹਰ ਕੰਮ ਨੂੰ ਤੇਜ਼ੀ ਨਾਲ ਕਰਦੇ ਹਨ। ਜੇਕਰ ਇਹਨਾਂ ਨੂੰ ਕਿਸੇ ਅਜਿਹੇ ਕੰਮ ਦੇ ਵਿੱਚ ਪਾ ਦਿੱਤਾ ਜਾਵੇ ਜਿਸ ਦੇ ਵਿੱਚ ਜ਼ਿਆਦਾ ਜਿਹੜੀ ਪਾਵਰ ਲਗਾਉਣੀ ਪੈਂਦੀ ਹੈ, ਉਸ ਦੇ ਵਿੱਚ ਜ਼ਿਆਦਾ ਇਹ ਸਕਸੈਸ ਕਰਦੇ ਹਨ। ਜੇਕਰ ਕੁੰਡਲੀ ਵਿੱਚ ਮੰਗਲ ਚੰਗੀ ਪੋਜੀਸ਼ਨ ਦੇ ਵਿੱਚ ਹੋਵੇ ਤਾਂ ਚੰਗੇ ਸਰਜਨ ਬਣ ਸਕਦੇ ਹਨ, ਪੁਲਿਸ ਦੇ ਵਿੱਚ ਚੰਗੀ ਜੌਬ ਕਰ ਸਕਦੇ ਹਨ, ਫੌਜ ਦੇ ਵਿੱਚ ਵੀ ਚੰਗੀ ਜੌਬ ਕਰ ਸਕਦੇ ਹਨ। ਇਹਨਾਂ ਦੇ ਲਈ ਪ੍ਰਾਪਰਟੀ ਦਾ ਕੰਮ ਵੀ ਬੜਾ ਜ਼ਿਆਦਾ ਸ਼ੁਭ ਰਹਿੰਦਾ ਹੈ। ਜੇਕਰ ਇਹਨਾਂ ਦੇ ਲਗਨ ਤੋਂ ਛੇਵੇਂ ਘਰ ਵਿੱਚ ਕੋਈ ਵੀ ਐਂਟੀ ਗ੍ਰਹਿ ਨਾ ਹੋਵੇ, ਇਹ ਕਾਫੀ ਜ਼ਿਆਦਾ ਤੰਦਰੁਸਤ ਰਹਿੰਦੇ ਹਨ। ਇਹਨਾਂ ਨੂੰ ਕਦੇ ਕੋਈ ਬਿਮਾਰੀ ਜਿਹੜੀ ਹੈ ਜਲਦੀ ਨਹੀਂ ਲੱਗਦੀ। ਮੇਖ ਰਾਸ਼ੀ ਵਾਲੇ ਲੋਕ ਜਿਹੜੇ ਹੁੰਦੇ ਹਨ ਉਹ ਐਕਟਿਵ ਵੀ ਹੁੰਦੇ ਹਨ ਤੇ ਮਿਹਨਤੀ ਹੁੰਦੇ ਹਨ। ਇਹਨਾਂ ਦੇ ਸੁੱਖ ਸਥਾਨ ਦਾ ਮਾਲਕ ਹੁੰਦਾ ਹੈ ਚੰਦਰਮਾ ਤੇ ਇਹਨਾਂ ਦੀ ਮਾਤਾ ਦੀ ਵੀ ਇਹਨਾਂ ਨੂੰ ਕਾਫੀ ਸਪੋਰਟ ਮਿਲਦੀ ਹੈ। ਪਰ ਕੁੰਡਲੀ ਦੇ ਵਿੱਚ ਚੰਦਰਮਾ ਜਿਹੜਾ ਹੈ ਸਹੀ ਪੋਜੀਸ਼ਨ ਵਿੱਚ ਹੋਣਾ ਚਾਹੀਦਾ ਹੈ, ਫਿਰ ਇਹਨਾਂ ਦੇ ਸੁੱਖਾਂ ਵਿੱਚ ਵਾਧਾ ਹੁੰਦਾ ਹੈ। ਇਹਨਾਂ ਦਾ ਆਪਣੀ ਮਾਂ ਦੇ ਨਾਲ ਚੰਗੇ ਸੰਬੰਧ ਰੱਖਣੇ ਇਹਨਾਂ ਦੇ ਲਈ ਬੜੇ ਜ਼ਿਆਦਾ ਜ਼ਰੂਰੀ ਹਨ, ਤਾਂ ਇਹਨਾਂ ਦੇ ਸੁੱਖਾਂ ਵਿੱਚ ਫਿਰ ਵਾਧਾ ਹੁੰਦਾ ਹੀ ਰਹਿੰਦਾ ਹੈ। ਮੇਖ ਲਗਨ ਤੇ ਮੇਖ ਰਾਸ਼ੀ ਵਾਲਿਆਂ ਦੇ ਮਿੱਤਰ ਗ੍ਰਹਿ ਮੰਗਲ ਹਨ, ਗੁਰੂ, ਚੰਦਰਮਾ ਤੇ ਸੂਰਜ। ਜਦੋਂ ਵੀ ਇਹਨਾਂ ਦੀ ਮਹਾਦਸ਼ਾ ਦੇ ਉੱਪਰ ਚੱਲਦੇ ਹਨ ਤਾਂ ਇਹਨਾਂ ਦੀ ਲਾਈਫ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਉਪਲਬਧੀ ਮਿਲਦੀ ਹੈ, ਹਰ ਕੰਮ ਵਿੱਚ ਸਫਲਤਾ ਮਿਲਦੀ ਹੈ। ਜਿਸ ਵੀ ਕੰਮ ਨੂੰ ਹੱਥ ਪਾਉਂਦੇ ਹਨ ਇਹਨਾਂ ਦਾ ਜਲਦ ਹੀ ਕੰਮ ਉਹ ਬਣ ਜਾਂਦਾ ਹੈ।
ਤੇ ਜਿਹੜੇ ਇਹਨਾਂ ਦੇ ਐਂਟੀ ਗ੍ਰਹਿ ਹੁੰਦੇ ਹਨ, ਰਾਹੂ ਸਭ ਤੋਂ ਜ਼ਿਆਦਾ ਰਾਹੂ ਦੀ ਮਹਾਦਸ਼ਾ ਇਸ ਨੂੰ ਕਾਫੀ ਲਾਈਫ ਵਿੱਚ ਜਿਹੜੀਆਂ ਪਰੇਸ਼ਾਨੀਆਂ ਦਿੰਦੀ ਹੈ। ਜਦੋਂ ਵੀ ਮੇਖ ਲਗਨ ਵਾਲਿਆਂ ਦੀ ਰਾਹੂ ਮਹਾਦਸ਼ਾ ਚੱਲਦੀ ਹੈ ਤਾਂ ਉਸ ਸਮੇਂ ਤੇ ਇਹਨਾਂ ਨੂੰ ਇੱਕ ਤਾਂ ਹੋ ਜਾਂਦਾ ਹੈ ਸੱਟ ਦਾ ਖਤਰਾ ਤੇ ਦੂਜਾ ਕੋਈ ਚੋਟ ਦਾ ਖਤਰਾ ਹੋ ਜਾਂਦਾ ਹੈ, ਕੋਈ ਐਕਸੀਡੈਂਟ ਦਾ ਜਿਹੜਾ ਹੈ ਉਹ ਯੋਗ ਬਣ ਜਾਂਦਾ ਹੈ। ਰਾਹੂ ਦੀ ਮਹਾਦਸ਼ਾ ਦੇ ਵਿੱਚ ਮੇਖ ਰਾਸ਼ੀ ਵਾਲਿਆਂ ਦਾ ਜਿਹੜਾ ਐਕਸੀਡੈਂਟ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਬੁੱਧ, ਕੇਤੂ ਤੇ ਸ਼ਨੀ ਇਹਨਾਂ ਦੇ ਸਮਗ੍ਰਹਿ ਹਨ, ਇਹਨਾਂ ਦੀ ਮਹਾਦਸ਼ਾ ਚੱਲੇਗੀ, ਨਾ ਕੋਈ ਜ਼ਿਆਦਾ ਹਾਨੀ ਹੋਵੇਗੀ ਤੇ ਨਾ ਹੀ ਕੋਈ ਜ਼ਿਆਦਾ ਲਾਭ ਮਿਲੇਗਾ। ਇਹ ਜਿਹੜੀ ਮਹਾਦਸ਼ਾ ਹੈ ਠੀਕ ਠੀਕ ਇਹਨਾਂ ਦੀ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਇਸ ਸਾਲ ਹੋਣ ਵਾਲੇ ਗ੍ਰਹਿ ਦੇ ਰਾਸ਼ੀ ਪਰਿਵਰਤਨ ਬਾਰੇ। ਦੋ ਹਜ਼ਾਰ ਛੱਬੀ ਦੇ ਕਿਹੜੇ ਉਹ ਮਹੀਨੇ ਹਨ ਜਿਹੜੇ ਇਹਨਾਂ ਦੇ ਲਈ ਸ਼ੁਭਕਾਰੀ ਰਹਿਣਗੇ। ਗੁਰੂ ਗ੍ਰਹਿ ਤੁਹਾਡੇ ਤੀਸਰੇ ਸਥਾਨ ਵਿੱਚ ਗੋਚਰ ਕਰਨ ਵਾਲੇ ਹਨ, ਜੋ ਕਿ ਦੋ ਜੂਨ ਸਾਲ ਦੋ ਹਜ਼ਾਰ ਛੱਬੀ ਨੂੰ ਚੌਥੇ ਸਥਾਨ ਵਿੱਚ ਤੁਹਾਡੇ ਸੁੱਖ ਦੇ ਸਥਾਨ ਵਿੱਚ ਜਾਣਗੇ। ਗੁਰੂ ਉੱਚ ਦਾ ਗੁਰੂ ਹੋ ਜਾਵੇਗਾ, ਤੁਹਾਨੂੰ ਕਾਫੀ ਜ਼ਿਆਦਾ ਲਾਭ ਦੇਵੇਗਾ। ਇੱਥੇ ਜੇ ਤੁਸੀਂ ਘਰ ਮਕਾਨ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਇਸ ਸਮੇਂ ਤੁਹਾਡਾ ਘਰ ਬਣ ਸਕਦਾ ਹੈ। ਤੇਰਾਂ ਸਾਲਾਂ ਦੇ ਬਾਅਦ ਤੁਹਾਡੀ ਕਿਸਮਤ ਦਾ ਸਥਾਨ ਸੁੱਖ ਸਥਾਨ ਦਾ ਉੱਚ ਪ੍ਰਵਾਨ ਹੋ ਜਾਵੇਗਾ। ਤੇਰਾਂ ਸਾਲਾਂ ਬਾਅਦ ਤੁਹਾਡਾ ਯੋਗ ਬਣ ਰਿਹਾ ਹੈ। ਜੇਕਰ ਤੁਸੀਂ ਆਪਣਾ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਕੋਈ ਨਵੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ, ਇਹ ਸਮਾਂ ਤੁਹਾਡੇ ਲਈ ਸਭ ਤੋਂ ਚੰਗਾ ਰਹੇਗਾ। ਕੇਤੂ ਤੁਹਾਡੇ ਪੰਜਵੇਂ ਸਥਾਨ ਵਿੱਚ ਚੱਲ ਰਿਹਾ ਹੈ ਤੇ ਰਾਹੂ ਤੁਹਾਡੇ ਗਿਆਰ੍ਹਵੇਂ ਸਥਾਨ ਵਿੱਚ। ਪੂਰਾ ਸਾਲ ਰਾਹੂ ਤੇ ਕੇਤੂ ਇੱਥੇ ਰਹਿਣਗੇ, ਇਹਨਾਂ ਦਾ ਕੋਈ ਗੋਚਰ ਜਿਹੜਾ ਹੈ ਨਹੀਂ ਹੋ ਰਿਹਾ, ਰਾਸ਼ੀ ਪਰਿਵਰਤਨ ਨਹੀਂ ਕਰ ਰਹੇ। ਸ਼ਨੀ ਤੁਹਾਡੇ ਬਾਰ੍ਹਵੇਂ ਸਥਾਨ ਵਿੱਚ ਚੱਲ ਰਿਹਾ ਹੈ। ਸ਼ਨੀ ਕੁੰਡਲੀ ਵਿੱਚ ਤੁਹਾਡਾ ਸਾਥ ਦੇਵੇਗਾ। ਜੇਕਰ ਤੁਸੀਂ ਵਿਦੇਸ਼ ਨਾਲ ਜੁੜੇ ਕੋਈ ਕੰਮ ਕਰਦੇ ਹੋ, ਸ਼ਨੀ ਤੁਹਾਨੂੰ ਕਾਫੀ ਲਾਭ ਦੇਵੇਗਾ। ਜੇਕਰ ਤੁਸੀਂ ਵਿਦੇਸ਼ ਦੇ ਸੰਬੰਧੀ ਕੋਈ ਕੰਮ ਨਹੀਂ ਕਰ ਰਹੇ ਤਾਂ ਤੁਹਾਨੂੰ ਸ਼ਨੀ ਜਿਹੜਾ ਹੈ ਲਾਭ ਨਹੀਂ ਦੇਵੇਗਾ, ਬਲਕਿ ਤੁਹਾਡੇ ਜਿਹੜੇ ਖਰਚੇ ਜ਼ਿਆਦਾ ਹੋਣਗੇ ਇਸ ਸਾਲ ਦੇ ਵਿੱਚ ਤੇ ਤੁਹਾਡੇ ਹਸਪੀਟਲ ਦੇ ਖਰਚੇ ਵੀ ਹੋ ਸਕਦੇ ਹਨ। ਤੁਹਾਡੇ ਕਰਮ ਸਥਾਨ ਦਾ ਮਾਲਕ, ਤੁਹਾਡੇ ਲਾਭ ਸਥਾਨ ਦਾ ਮਾਲਕ ਚਲਾ ਗਿਆ ਹੈ ਬਾਰ੍ਹਵੇਂ ਘਰ ਵਿੱਚ। ਉੱਥੇ ਸ਼ਨੀ ਦੀ ਕੋਈ ਜ਼ਿਆਦਾ ਚੰਗੀ ਪੋਜੀਸ਼ਨ ਨਹੀਂ ਹੈ। ਉਹਨਾਂ ਦੇ ਲਈ ਜ਼ਿਆਦਾ ਬੈਟਰ ਹੈ ਜਿਹੜੇ ਵਿਦੇਸ਼ ਸੰਬੰਧੀ ਕੰਮ ਕਰ ਰਹੇ ਹਨ। ਜਦੋਂ ਤੁਸੀਂ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹੋ ਤਾਂ ਸਾਲ ਦੋ ਹਜ਼ਾਰ ਛੱਬੀ ਵਿੱਚ ਟਰਾਈ ਕਰ ਸਕਦੇ ਹੋ। ਤੁਹਾਡਾ ਵਿਦੇਸ਼ ਸੰਬੰਧੀ ਕੋਈ ਕੰਮ ਜੇਕਰ ਰੁਕ ਰਿਹਾ ਹੈ, ਇਸ ਸਮੇਂ ਉਹ ਪੂਰਾ ਹੋ ਜਾਵੇਗਾ। ਤੁਹਾਡੇ ਲਗਨ ਦਾ ਮਾਲਕ ਮੰਗਲ ਤੁਹਾਡੇ ਨੌਵੇਂ ਸਥਾਨ ਵਿੱਚ ਰਹੇਗਾ, ਤੁਹਾਨੂੰ ਕਾਫੀ ਲਾਭ ਦੇਵੇਗਾ। ਜਨਵਰੀ ਦਾ ਮਹੀਨਾ ਤੇ ਫਰਵਰੀ ਦਾ ਮਹੀਨਾ ਜੋ ਕਿ ਤੁਹਾਡਾ ਮੰਗਲ ਹੈ, ਦਸਵੇਂ ਸਥਾਨ ਤੇ ਜਾਵੇਗਾ। ਉੱਚ ਦਾ ਮੰਗਲ ਜੇ ਤੁਸੀਂ ਪ੍ਰਾਪਰਟੀ ਦੇ ਰਿਲੇਟਡ ਕੋਈ ਕੰਮ ਕਰਦੇ ਹੋ, ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਜਦੋਂ ਵੀ ਲਗਨ ਦਾ ਮਾਲਕ ਉੱਚ ਹੁੰਦਾ ਹੈ, ਕਾਫੀ ਜ਼ਿਆਦਾ ਲਾਭ ਦਿੰਦਾ ਹੈ।
ਪਰ ਕੁੰਡਲੀ ਦੇ ਵਿੱਚ ਤੁਹਾਡੀ ਕਿਹੜੀ ਮਹਾਦਸ਼ਾ ਚੱਲ ਰਹੀ ਹੈ, ਕਿਹੜੀ ਪੋਜੀਸ਼ਨ ਹੈ, ਤੁਹਾਡੀ ਕੁੰਡਲੀ ਵਿੱਚ ਵੇਖਣਾ ਬਹੁਤ ਜ਼ਰੂਰੀ ਹੈ। ਮੇਖ ਰਾਸ਼ੀ ਵਾਲਿਆਂ ਦੇ ਬਾਰੇ ਦੱਸ ਰਹੇ ਹਾਂ, ਉਹ ਪੰਜਾਹ ਪ੍ਰਤੀਸ਼ਤ ਤੁਹਾਡੇ ਨਾਲ ਜਿਹੜਾ ਹੈ ਮੈਚ ਕਰੇਗਾ, ਤੁਹਾਡੀ ਕੁੰਡਲੀ ਦੇ ਅਕੋਰਡਿੰਗ ਹੀ ਹੋਵੇਗਾ, ਕਿਉਂਕਿ ਤੁਹਾਡੀ ਕੁੰਡਲੀ ਵਿੱਚ ਕਿਹੜੇ ਗ੍ਰਹਿ ਕਿੱਥੇ ਹਨ ਇਹ ਵੇਖਣਾ ਬੜਾ ਜ਼ਰੂਰੀ ਹੈ। ਸਾਲ ਦੋ ਹਜ਼ਾਰ ਛੱਬੀ ਵਿੱਚ ਇਹ ਸੂਰਜ ਦਾ ਸਾਲ ਹੈ। ਸੂਰਜ ਤੁਹਾਡੇ ਪੰਜਵੇਂ ਸਥਾਨ ਦਾ ਮਾਲਕ ਹੈ। ਤੁਹਾਡੇ ਲਗਨ ਵਿੱਚ ਸੂਰਜ ਜਿਹੜਾ ਹੈ ਉੱਚ ਦਾ ਹੋ ਜਾਵੇਗਾ। ਲਗਨ ਵਿੱਚ ਉੱਚ ਦਾ ਸੂਰਜ ਪੰਜਵੇਂ ਸਥਾਨ ਵਿੱਚ ਜਾਵੇਗਾ। ਤੁਹਾਡੀ ਕੁੰਡਲੀ ਵਿੱਚ ਸੂਰਜ ਦੀ ਪੋਜੀਸ਼ਨ ਜਿਹੜੀ ਹੈ ਚੰਗੀ ਹੋਣੀ ਚਾਹੀਦੀ ਹੈ। ਕੁੰਡਲੀ ਵਿੱਚ ਸੂਰਜ ਦਾ ਨੀਚ ਨਹੀਂ ਹੋਣਾ ਚਾਹੀਦਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਕਿਸਮਤ ਦਾ ਮਾਲਕ ਗੁਰੂ ਗ੍ਰਹਿ ਹੈ ਤੇ ਨਾਨ ਵੈਜ ਤੋਂ ਤੁਹਾਨੂੰ ਪਰਹੇਜ਼ ਕਰਨਾ ਪੈਣਾ ਹੈ। ਇਹ ਤੁਹਾਡੇ ਲਈ ਬੜਾ ਹੀ ਜ਼ਰੂਰੀ ਹੈ, ਫਿਰ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਜੇਕਰ ਕੁੰਡਲੀ ਵਿੱਚ ਗੁਰੂ ਹੈ ਜੋ ਨੀਚ ਦਾ ਹੈ, ਤੁਹਾਡੀ ਕਿਸਮਤ ਤੁਹਾਡਾ ਘੱਟ ਸਾਥ ਦਿੰਦੀ ਹੈ। ਤੁਹਾਡੇ ਬਣਦੇ ਕੰਮ ਜਿਹੜੇ ਹਨ ਖਰਾਬ ਹੋ ਜਾਂਦੇ ਹਨ। ਤੁਹਾਡੇ ਲਈ ਸ਼ੁਭ ਰੰਗ ਹੈ ਔਰੰਜ ਜਾਂ ਯੈਲੋ। ਸ਼ੁਭ ਕਲਰ ਬਲੈਕ ਤੇ ਬਲੂ ਵੀ ਹਨ, ਪਰ ਇਹਨਾਂ ਨੂੰ ਤੁਸੀਂ ਨਹੀਂ ਪਾਉਣਾ। ਬਲੂ ਦੇ ਜਿਹੜੇ ਮੰਗਲ ਦਾ ਤੁਹਾਡਾ ਲਗਨ ਹੈ ਐਂਟੀ ਨੇ ਬਲੈਕ ਹਨ ਬਲੂ, ਅਤੇ ਇਹਨਾਂ ਤੋਂ ਪਰਹੇਜ਼ ਕਰੋ ਤੇ ਔਰੰਜ ਜਾਂ ਯੈਲੋ ਕਲਰ ਨੂੰ ਜ਼ਿਆਦਾ ਤਰਜੀਹ ਦਿਓ, ਤੁਹਾਡੀ ਕੁੰਡਲੀ ਲਈ ਚੰਗਾ ਰਹੇਗਾ। ਤੁਹਾਨੂੰ ਹੁਣ ਕਾਫੀ ਜ਼ਿਆਦਾ ਉਹਨਾਂ ਦਾ ਸਾਥ ਮਿਲੇਗਾ। ਇਸ ਸਮੇਂ ਤੁਸੀਂ ਰੈੱਡ ਕਲਰ ਦਾ ਰੁਮਾਲ ਹਮੇਸ਼ਾ ਪਰਸ ਵਿੱਚ ਰੱਖਣਾ ਹੈ। ਨਿੰਮ ਦੇ ਰੁੱਖ ਦੇ ਜ਼ਿਆਦਾ ਤੋਂ ਜ਼ਿਆਦਾ ਨਿੰਮ ਦਾ ਰੁੱਖ ਤੁਸੀਂ ਲਗਾ ਸਕਦੇ ਹੋ, ਕਿਸੇ ਧਾਰਮਿਕ ਸਥਾਨ ਤੇ ਜਾ ਕੇ, ਕਿਸੇ ਸਾਂਝੀ ਜਗ੍ਹਾ ਤੇ ਜਾ ਕੇ ਲਗਾ ਕੇ ਆ ਸਕਦੇ ਹੋ। ਗਊਆਂ ਨੂੰ ਜਿਹੜਾ ਹੈ ਗੁੜ ਪਾ ਸਕਦੇ ਹੋ ਜਾਂ ਗਊਆਂ ਨੂੰ ਮਿੱਠੀਆਂ ਰੋਟੀਆਂ ਵੀ ਪਾ ਸਕਦੇ ਹੋ, ਤੁਹਾਡੇ ਲਈ ਸ਼ੁਭਕਾਰੀ ਰਹੇਗਾ। ਇੱਕ ਤੁਸੀਂ ਬਾਂਦਰਾਂ ਨੂੰ ਕੁਝ ਨਾ ਕੁਝ ਜ਼ਰੂਰ ਪਾ ਸਕਦੇ ਹੋ, ਭਾਵੇਂ ਐਤਵਾਰ ਵਾਲੇ ਦਿਨ ਹੀ ਪਾਓ। ਜੇ ਤੁਸੀਂ ਜੌਬ ਲਈ ਟਰਾਈ ਕਰ ਰਹੇ ਹੋ ਤਾਂ ਬਾਂਦਰਾਂ ਨੂੰ ਐਤਵਾਰ ਦੇ ਦਿਨ ਤੁਸੀਂ ਕੇਲੇ ਪਾ ਕੇ ਆ ਸਕਦੇ ਹੋ ਜਾਂ ਮਿੱਠੀ ਰੋਟੀ ਪਾ ਸਕਦੇ ਹੋ। ਇਸ ਦੇ ਨਾਲ ਤੁਹਾਡੀ ਐਗਜ਼ਾਮ ਦੀ ਤਿਆਰੀ ਜੇਕਰ ਤੁਸੀਂ ਕਰ ਰਹੇ ਹੋ, ਇਹ ਉਪਾਅ ਤੁਹਾਡੇ ਲਈ ਬੜੇ ਹੀ ਸ਼ੁਭ ਰਹਿਣਗੇ। ਸੋ ਇਹ ਸੀ ਜੀ ਭਵਿੱਖਬਾਣੀ ਮੇਖ ਰਾਸ਼ੀ ਵਾਲਿਆਂ ਦੀ। ਹੁਣ ਗੱਲ ਕਰਦੇ ਹਾਂ ਜੀ ਮਿਥੁਨ ਰਾਸ਼ੀ ਵਾਲਿਆਂ ਦੀ। ਸੂਰਜ ਤੇ ਬੁੱਧ ਜਿਹੜੇ ਹਨ ਇਹ ਤੁਹਾਡੇ ਮਿੱਤਰ ਗ੍ਰਹਿ ਹਨ ਤੇ ਕਿਹੜੇ ਮਹੀਨੇ ਇਹਨਾਂ ਲਈ ਸ਼ੁਭ ਰਹਿਣਗੇ, ਕਿਹੜੇ ਇਹਨਾਂ ਲਈ ਕਲਰ ਸ਼ੁਭ ਹਨ ਤੇ ਕਿਹੜੇ ਰਤਨ ਸ਼ੁਭ ਹਨ, ਕਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਕਿਹੜੇ ਘਰ ਵਿੱਚ ਗੋਚਰ ਕਰਨਗੇ, ਡਿਟੇਲ ਨਾਲ ਤੁਹਾਨੂੰ ਦੱਸਣ ਵਾਲੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦਾ ਨੇਚਰ ਕਿਵੇਂ ਦਾ ਹੁੰਦਾ ਹੈ। ਇਹ ਲੋਕ ਕਾਫੀ ਜ਼ਿਆਦਾ ਸ਼ਾਰਪ ਮਾਈਂਡ ਹੁੰਦੇ ਹਨ, ਕਿਉਂਕਿ ਬੁੱਧ ਇਹਨਾਂ ਦੇ ਲਗਨ ਦਾ ਮਾਲਕ ਹੁੰਦਾ ਹੈ। ਜੇਕਰ ਬੁੱਧ ਚੌਥੇ ਘਰ ਵਿੱਚ ਹੋਵੇ, ਚੌਥੇ ਘਰ ਵਿੱਚ ਜਿਹੜਾ ਬੁੱਧ ਹੈ ਉੱਚ ਦਾ ਸਥਾਨ ਬਣਾ ਲੈਂਦਾ ਹੈ।
ਕਾਫੀ ਜ਼ਿਆਦਾ ਇਹਨਾਂ ਦਾ ਜੋ ਮਾਈਂਡ ਹੈ ਤੇਜ਼ ਹੋ ਜਾਂਦਾ ਹੈ। ਵੈਸੇ ਜਿਹੜੇ ਇਹਨਾਂ ਦਾ ਸੂਰਜ ਹੈ, ਉਹ ਵੀ ਇਹਨਾਂ ਦਾ ਮਿੱਤਰ ਗ੍ਰਹਿ ਹੈ। ਜਿਹੜੇ ਲੋਕ ਜੌਬ ਕਰਦੇ ਹਨ ਜਾਂ ਗੌਰਮੈਂਟ ਜੌਬ ਕਰਦੇ ਹਨ, ਫਿਰ ਵੀ ਉਹਨਾਂ ਨੂੰ ਸਕਸੈਸ ਮਿਲਦੀ ਹੈ, ਕਿਉਂਕਿ ਬੁੱਧ ਬਿਜ਼ਨਸ ਦਾ ਕਾਰਕ ਹੈ। ਜੇ ਬਿਜ਼ਨਸ ਕਰਨਗੇ, ਉਸ ਦੇ ਵਿੱਚ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਉੱਨਤੀ ਮਿਲੇਗੀ। ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦਾ ਜੋ ਈਸ਼ਟ ਦੇਵਤਾ ਹੈ, ਗਣੇਸ਼ ਜੀ ਹਨ। ਇਹਨਾਂ ਦੇ ਈਸ਼ਟ ਦੇਵਤਾ ਨੇ, ਕਿਉਂਕਿ ਗਣੇਸ਼ ਭਗਵਾਨ ਨੂੰ ਜਿਹੜਾ ਬੁੱਧੀ ਵਿਨਾਇਕ ਆਖਿਆ ਜਾਂਦਾ ਹੈ। ਕੰਜਕਾਂ ਵੀ ਹਨ ਜੋ ਬੁੱਧ ਦਾ ਹੀ ਕਾਰਕ ਨੇ ਤੇ ਦੂਸਰਾ ਮਾਤਾ ਦੁਰਗਾ ਜੀ ਦੀ ਪੂਜਾ ਆਰਾਧਨਾ ਕਰਨੀ ਵੀ ਇਹਨਾਂ ਲਈ ਕਾਫੀ ਲਾਹੇਵੰਦ ਹੋਵੇਗੀ। ਜੇਕਰ ਇਹਨਾਂ ਦੀ ਕੁੰਡਲੀ ਵਿੱਚ ਬੁੱਧ ਦੀ ਪੋਜੀਸ਼ਨ ਵਧੀਆ ਹੋਵੇ, ਮਤਲਬ ਬੁੱਧ ਹੈ ਜਿਹੜੇ ਬਾਰ੍ਹਵੇਂ ਸਥਾਨ ਵਿੱਚ ਨਾ ਹੋਵੇ ਤਾਂ ਬਾਰ੍ਹਵੀਂ ਰਾਸ਼ੀ ਦੇ ਵਿੱਚ ਨਾ ਹੋਵੇ, ਤਾਂ ਇਹਨਾਂ ਲਈ ਕਾਫੀ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈ। ਜੇਕਰ ਉੱਥੇ ਜਾ ਕੇ ਬੁੱਧ ਦੀ ਜਿਹੜੀ ਸਥਿਤੀ ਹੈ ਕਮਜ਼ੋਰ ਹੋ ਜਾਂਦੀ ਹੈ ਤਾਂ ਬਹੁਤ ਵਧੀਆ। ਜੇਕਰ ਬਿਜ਼ਨਸ ਕਰਦੇ ਹਨ ਤਾਂ ਇਹਨਾਂ ਦਾ ਜੋ ਮਾਈਂਡ ਹੈ ਹਮੇਸ਼ਾ ਵਧੀਆ ਹੀ ਚੱਲਦਾ ਹੈ। ਹੁਣ ਗੱਲ ਕਰਦੇ ਹਾਂ ਜੀ ਕਿਹੜੇ ਗ੍ਰਹਿ ਇਹਨਾਂ ਦੇ ਰਾਸ਼ੀ ਪਰਿਵਰਤਨ ਕਰਨਗੇ, ਕਿਹੜੇ ਘਰ ਵਿੱਚ ਰਹਿਣਗੇ ਤੇ ਕਿਹੜੇ ਮਹੀਨੇ ਇਹਨਾਂ ਲਈ ਸ਼ੁਭ ਹਨ। ਤੁਹਾਨੂੰ ਡਿਟੇਲ ਵਿੱਚ ਦੱਸਦੇ ਹਾਂ। ਗੁਰੂ ਯਾਨੀ ਜੁਪੀਟਰ ਇਹਨਾਂ ਦੇ ਲਗਨ ਵਿੱਚ ਚੱਲ ਰਿਹਾ ਹੈ। ਲਗਨ ਦੇ ਵਿੱਚ ਗੁਰੂ ਹੈ ਜਿਹੜਾ ਬਹੁਤ ਵਧੀਆ ਮੰਨਿਆ ਜਾਂਦਾ ਹੈ। ਲਗਨ ਦਾ ਗੁਰੂ ਇਹਨਾਂ ਲਈ ਇਹ ਪ੍ਰੋਬਲਮ ਇੱਥੇ ਨਹੀਂ ਕਰੇਗਾ। ਇਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਵਧੀਆ ਰਹੇਗੀ। ਲਗਨ ਦੇ ਵਿੱਚ ਗੁਰੂ ਦੇ ਹੋਣ ਨਾਲ ਦੋ ਜੂਨ ਸਾਲ ਦੋ ਹਜ਼ਾਰ ਛੱਬੀ ਵਿੱਚ ਜਿਹੜਾ ਗੁਰੂ ਹੈ ਉਹ ਸੈਕਿੰਡ ਹਾਊਸ ਵਿੱਚ ਚਲਿਆ ਜਾਵੇਗਾ। ਜਿਹੜਾ ਗੁਰੂ ਉੱਚ ਦਾ ਗੁਰੂ ਹੋਵੇਗਾ, ਤੇਰਾਂ ਸਾਲਾਂ ਬਾਅਦ ਤੁਹਾਡੇ ਲਈ ਦੁਰਲੱਭ ਸੰਜੋਗ ਲੈ ਕੇ ਆਇਆ ਹੈ। ਕੋਈ ਪਰਿਵਾਰ ਦੇ ਵਿੱਚ ਕੋਈ ਮਤਭੇਦ ਜੇਕਰ ਚੱਲ ਰਿਹਾ ਹੈ, ਉਹ ਵੀ ਸਮਾਪਤ ਹੋ ਜਾਣਗੇ। ਹੁਣ ਗੱਲ ਕਰਦੇ ਹਾਂ ਅਸੀਂ ਤੁਹਾਡੇ ਲਗਨ ਦੇ ਮਾਲਕ ਬੁੱਧ ਗ੍ਰਹਿ ਦੇ ਬਾਰੇ। ਜੋ ਬੁੱਧ ਗ੍ਰਹਿ ਹੈ ਤੁਹਾਡੇ ਕਿਹੜੇ ਹਾਊਸ ਦੇ ਵਿੱਚ ਰਹਿਣ ਵਾਲਾ ਹੈ, ਉਸ ਦੇ ਤੁਹਾਨੂੰ ਬਹੁਤ ਫਲ ਮਿਲ ਜਾਣਗੇ। ਸਤਾਰਾਂ ਜਨਵਰੀ ਨੂੰ ਤੁਹਾਡੇ ਲਗਨ ਦਾ ਮਾਲਕ ਮਕਰ ਰਾਸ਼ੀ ਵਿੱਚ ਜਾਵੇਗਾ। ਤੁਹਾਡੇ ਲਗਨ ਤੋਂ ਅੱਠਵੇਂ ਸਥਾਨ ਵਿੱਚ ਪੈਂਦਾ ਹੈ। ਅੱਠਵੇਂ ਸਥਾਨ ਵਿੱਚ ਬੁੱਧ ਕੋਈ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ। ਫਿਰ ਇੱਥੇ ਫਰਵਰੀ ਤੱਕ ਰਹੇਗਾ, ਜੋ ਨੌਵੇਂ ਹਾਊਸ ਵਿੱਚ ਤੁਹਾਡੀ ਕਿਸਮਤ ਦੇ ਸਥਾਨ ਵਿੱਚ ਜਾਵੇਗਾ। ਇਸ ਸਮੇਂ ਤੁਸੀਂ ਇਨਵੈਸਟਮੈਂਟ ਵੀ ਕਰ ਸਕਦੇ ਹੋ ਤੇ ਜੇਕਰ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਇਹ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਨਿਭਾਓਗੇ। ਗਿਆਰਾਂ ਅਪ੍ਰੈਲ ਤੱਕ ਤੁਹਾਡੇ ਨੌਵੇਂ ਸਥਾਨ ਵਿੱਚ ਕਿਸਮਤ ਦਾ ਸਥਾਨ ਬੁੱਧ ਹਮੇਸ਼ਾ ਤੁਹਾਨੂੰ ਸ਼ੁਭ ਫਲ ਦੇਵੇਗਾ। ਜੇ ਤੁਸੀਂ ਬਿਜ਼ਨਸ ਕਰ ਰਹੇ ਹੋ, ਇਨਵੈਸਟਮੈਂਟ ਨਹੀਂ ਕਰਨੀ ਤਾਂ ਤੁਸੀਂ ਤਾਂ ਕਿ ਤੁਹਾਨੂੰ ਕੋਈ ਹਾਨੀ ਨਾ ਹੋਵੇ। ਅੱਗੇ ਜਾ ਕੇ ਬੁੱਧ ਤੁਹਾਡਾ ਤੀਹ ਅਪ੍ਰੈਲ ਪੰਦਰਾਂ ਮਈ ਤੱਕ ਮੇਖ ਰਾਸ਼ੀ ਵਿੱਚ ਰਹੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਜੋ ਬੁੱਧ ਹੈ ਉੱਚ ਦਾ ਹੀ ਰਹਿਣ ਵਾਲਾ ਹੈ। ਪੰਜਵੇਂ ਸਥਾਨ ਵਿੱਚ ਸ਼ੁੱਕਰ ਘਰ ਦੇ ਵਿੱਚ ਤੁਲਾ ਵਿੱਚ ਚਲਿਆ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਜੀ ਕੇਤੂ ਗ੍ਰਹਿ ਤੇ ਰਾਹੂ ਗ੍ਰਹਿ ਦੇ ਬਾਰੇ। ਤੁਹਾਡੇ ਨੌਵੇਂ ਹਾਊਸ ਵਿੱਚ ਚੱਲ ਰਹੇ ਹਨ। ਇਸ ਸਮੇਂ ਤੁਹਾਨੂੰ ਛੋਟੀਆਂ-ਛੋਟੀਆਂ ਯਾਤਰਾਵਾਂ ਕਰਵਾ ਸਕਦੇ ਹਨ। ਕਿਸੇ ਧਾਰਮਿਕ ਯਾਤਰਾ ਤੇ ਜਾ ਸਕਦੇ ਹੋ। ਤੁਹਾਡੀ ਕਿਸਮਤ ਹੁਣ ਤੁਹਾਡਾ ਸਾਥ ਦੇਵੇਗੀ। ਹੁਣ ਤੁਹਾਨੂੰ ਉਪਾਅ ਦੱਸਦੇ ਹਾਂ ਜੀ ਕਿ ਪੂਰਾ ਸਾਲ ਤੁਸੀਂ ਰਾਹੂ ਤੇ ਕੇਤੂ ਨੂੰ ਖੁਸ਼ ਕਰਨ ਦੇ ਲਈ ਕਿਹੜੇ ਉਪਾਅ ਕਰਨੇ ਹਨ। ਤੁਹਾਡੀਆਂ ਯਾਤਰਾਵਾਂ ਵੀ ਹੁੰਦੀਆਂ ਰਹਿਣਗੀਆਂ, ਧਾਰਮਿਕ ਸਥਾਨਾਂ ਤੇ ਤੁਸੀਂ ਜਾਂਦੇ ਹੀ ਰਹੋਗੇ। ਸ਼ਨੀ ਗ੍ਰਹਿ ਤੁਹਾਡੇ ਲਈ ਇਸ ਸਮੇਂ ਬੜਾ ਹੀ ਵਧੀਆ ਰਹੇਗਾ। ਸ਼ਨੀ ਦਾ ਆਪਣਾ ਜਿਹੜਾ ਸਥਾਨ ਹੈ, ਦਸਵੇਂ ਨੰਬਰ ਤੇ ਹੈ। ਜਿਹੜਾ ਸ਼ਨੀ ਦਾ ਅਕਾਲ ਪੁਰਸ਼ ਦੀ ਕੁੰਡਲੀ ਦੇ ਅਨੁਸਾਰ ਹੈ, ਉਹ ਚੰਗਾ ਹਾਊਸ ਮੰਨਿਆ ਜਾਂਦਾ ਹੈ। ਇੱਥੇ ਤੁਸੀਂ ਸ਼ਨੀ ਦਾ ਸ਼ੁਭ ਫਲ ਲਓਗੇ। ਜਿਹੜੇ ਜੌਬ ਕਰਦੇ ਹਨ, ਤਰੱਕੀ ਮਿਲੇਗੀ। ਜੇਕਰ ਬਿਜ਼ਨਸ ਕਰ ਰਹੇ ਹੋ ਤਾਂ ਉਸ ਵਿੱਚ ਵੀ ਦਿਨ ਰਾਤ ਚੌਗਣੀ ਤਰੱਕੀ ਹੋਵੇਗੀ। ਤੁਹਾਡੀ ਕੁੰਡਲੀ ਵਿੱਚ ਸ਼ਨੀ ਦੀ ਪੋਜੀਸ਼ਨ ਬਹੁਤ ਵਧੀਆ ਰਹਿਣ ਵਾਲੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ ਜੀ ਇਸ ਸਮੇਂ ਤੁਸੀਂ ਕਿਹੜੇ ਉਪਾਅ ਕਰਨੇ ਹਨ ਤੇ ਕਿਹੜਾ ਰਤਨ ਪਹਿਨਣਾ ਹੈ। ਮਿਥੁਨ ਰਾਸ਼ੀ ਵਾਲਿਆਂ ਲਈ ਸ਼ੁਭ ਰਤਨ ਹੈ ਪੰਨਾ, ਦੂਸਰਾ ਨੀਲਮ ਤੇ ਤੀਸਰਾ ਓਪਲ। ਇਹ ਤਿੰਨਾਂ ਹੀ ਸ਼ੁਭ ਰਤਨਾਂ ਦੇ ਨਾਲ ਕੁੰਡਲੀ ਵਿੱਚ ਤੁਹਾਡੇ ਬਹੁਤ ਹੀ ਸੁਧਾਰ ਹੋਵੇਗਾ। ਜੇਕਰ ਪੰਨਾ ਧਾਰਨ ਕਰਨਾ ਹੈ ਤਾਂ ਬੁੱਧ ਦੀ ਪੋਜੀਸ਼ਨ ਸਹੀ ਹੋਣੀ ਚਾਹੀਦੀ ਹੈ। ਜੇ ਤੁਸੀਂ ਓਪਲ ਧਾਰਨ ਕਰਨਾ ਹੈ ਤਾਂ ਸ਼ੁੱਕਰ ਦੀ ਪੋਜੀਸ਼ਨ ਸਹੀ ਹੋਣੀ ਚਾਹੀਦੀ ਹੈ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਰਤਨ ਧਾਰਨ ਕਰ ਸਕਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਸ਼ੁਭ ਫਲ ਮਿਲੇਗਾ। ਚੰਦਰਮਾ ਢਾਈ ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ। ਇਸ ਸਮੇਂ ਜਿਹੜੇ ਤੁਸੀਂ ਉਪਾਅ ਕਰਨੇ ਹਨ ਤਾਂ ਕਿ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇ, ਇਸ ਦੇ ਲਈ ਤੁਸੀਂ ਓਮ ਨਮः ਸ਼ਿਵਾਏ ਦਾ ਜਾਪ ਕਰ ਸਕਦੇ ਹੋ। ਸ਼ਿਵਜੀ ਭਗਵਾਨ ਦੇ ਸੌ ਵਾਰ ਸ਼ਬਦ ਦਾ ਜਾਪ ਕਰ ਸਕਦੇ ਹੋ, ਉਹਨਾਂ ਨੂੰ ਜਲ ਚੜਾ ਸਕਦੇ ਹੋ। ਥੋੜ੍ਹੀ ਬਹੁਤ ਤੁਸੀਂ ਆਪਣੇ ਸਰੀਰ ਤੇ ਚਾਂਦੀ ਵੀ ਧਾਰਨ ਕਰ ਸਕਦੇ ਹੋ। ਦੋ ਹਜ਼ਾਰ ਛੱਬੀ ਜਿਹੜਾ ਹੈ ਤੁਹਾਡੇ ਲਈ ਵਧੀਆ ਰਹੇਗਾ। ਸੂਰਜ ਦਾ ਸਾਲ ਹੈ, ਬੁੱਧ ਦਾ ਜੋ ਮਿੱਤਰ ਹੈ। ਤੁਸੀਂ ਹੋਰ ਵਧੀਆ ਬਣਾਉਣ ਲਈ ਉਪਾਅ ਕਰ ਸਕਦੇ ਹੋ। ਤੁਸੀਂ ਹਰੀ ਮੂੰਗੀ ਮੰਗਲਵਾਰ ਦੇ ਦਿਨ ਜਾਂ ਬੁੱਧਵਾਰ ਦੇ ਦਿਨ ਸਵੇਰੇ ਪੰਛੀਆਂ ਨੂੰ ਪਾ ਸਕਦੇ ਹੋ ਜਾਂ ਗਊਸ਼ਾਲਾ ਵਿੱਚ ਵੇਟ ਦੇ ਅਨੁਸਾਰ ਹਰਾ ਚਾਰਾ ਪਾ ਕੇ ਆ ਸਕਦੇ ਹੋ। ਤੁਹਾਡੇ ਲਈ ਫਿਰ ਬੈਸਟ ਰਿਜ਼ਲਟ ਦੇਵੇਗਾ। ਜੇ ਤੁਸੀਂ ਜੌਬ ਦੇ ਲਈ ਟਰਾਈ ਕਰ ਰਹੇ ਹੋ ਤਾਂ ਸਵੇਰੇ ਤੁਸੀਂ ਪਾਣੀ ਵਿੱਚ ਹਲਦੀ ਪਾ ਕੇ ਸੂਰਜ ਨੂੰ ਜਲ ਚੜਾਓ। ਇਸ ਦੇ ਨਾਲ ਜੌਬ ਵਿੱਚ ਤਰੱਕੀ ਮਿਲੇਗੀ। ਜੇਕਰ ਜੌਬ ਦੇ ਲਈ ਸੂਰਜ ਨੂੰ ਜਲ ਦਿਓਗੇ ਤਾਂ ਜੇਕਰ ਬਿਜ਼ਨਸ ਵੀ ਕਰ ਰਹੇ ਹੋ ਫਿਰ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਹਰਾ ਚਾਰਾ ਪਾ ਕੇ ਆ ਸਕਦੇ ਹੋ ਤੇ ਪੰਛੀਆਂ ਨੂੰ ਮੂੰਗੀ ਪਾ ਸਕਦੇ ਹੋ। ਫਿਰ ਇਹ ਪੂਰਾ ਹੀ ਸਾਲ ਤੁਹਾਡੇ ਲਈ ਸ਼ੁਭ ਫਲ ਤੁਹਾਨੂੰ ਦੇਣ ਵਾਲਾ ਹੈ। ਧੰਨਵਾਦ ਜੀ।